ਦੋਸਤੋ, ਅੱਜ ਦੀ ਇਹ ਵੀਡੀਓ ਬਣਾਉਣ ਲੱਗਿਆਂ ਮੇਰਾ ਮਨ ਬਹੁਤ ਜ਼ਿਆਦਾ ਉਦਾਸ ਆ। ਮੈਂ ਤੁਹਾਨੂੰ ਕੁਝ ਉਹ ਮੈਲੇ ਰੰਗ ਜਿਹੜੇ ਵੇਖ ਕੇ ਕਦੇ ਸ਼ਾਇਦ ਤੁਸੀਂ ਮੂੰਹ ਪਰਾਂ ਨੂੰ ਕੀਤਾ ਹੋਵੇਗਾ, ਉਹ ਰੰਗ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਕਿ ਉਹ ਰੰਗ ਹੁਣ ਮੈਲੇ ਨਹੀਂ ਰਹਿ ਗਏ, ਉਹ ਗੰਦੇ ਹੋ ਗਏ ਨੇ। ਉਹ ਗੰਦਗੀ ਇੰਨੀ ਕੁ ਜ਼ਿਆਦੀ ਪੰਜਾਬ ਦੇ ਵਿੱਚ ਵੱਧ ਚੁੱਕੀ ਏ, ਜਿੰਨੇ ਛੋਟੇ ਜ਼ਿਮੀਂਦਾਰ ਨਿਗਲ ਲਏ ਨੇ। ਉਸ ਗੰਦਗੀ ਨੂੰ ਸਾਫ਼ ਕਰਨ ਦੀ ਚਾਹ ਦੇ ਵਿੱਚ ਮੈਂ ਉਸ ਗੰਦਗੀ ਦੇ ਵਿੱਚ ਉਤਰ ਚੁੱਕਾ ਬਿਨਾਂ ਛਿੱਟੇ ਪੈਣ ਦੇ ਡਰ ਤੋਂ। ਬਹੁਤ ਸਾਰੀਆਂ ਚੀਜ਼ਾਂ ਮੈਂ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਜਿਹੜੀਆਂ ਉਹ ਸਾਂਝੀਆਂ ਕਰਨੀਆਂ ਨੇ। ਬਹੁਤ ਸਾਰੇ ਜ਼ਿਮੀਂਦਾਰਾਂ ਨੇ ਇਸ ਵਾਰ 826 ਕਣਕ ਦੀ ਬਿਜਾਈ ਕੀਤੀ ਸੀ ਬੀਜ ਲੈ ਕੇ। ਹਾਲਾਂਕਿ ਮੇਰੇ ਵੱਲੋਂ ਵੀ, ਹੋਰ ਵੀ ਜਿੰਨੇ ਸੋਸ਼ਲ ਮੀਡੀਆ ਫਾਰਮਰ ਇਨਫਲੂਐਂਸਰ ਨੇ, ਯੂਟਿਊਬਰ ਨੇ, ਉਹਨਾਂ ਦੇ ਵੱਲੋਂ ਤੁਹਾਨੂੰ ਜਿਹੜੇ ਚੰਗੇ ਨੇ ਉਹਨਾਂ ਦੇ ਵੱਲੋਂ ਸੁਚੇਤ ਕੀਤਾ ਹੀ ਜਾਂਦਾ ਹੈ ਕਿ ਨਵੇਂ ਬੀਜ ਜਿਹੜੇ ਨੇ ਉਹਨਾਂ ਤੋਂ ਥੋੜ੍ਹੀ ਜਿਹੀ ਕੰਨੀ ਕਤਰਾ ਲਿਆ ਕਰੋ ਪਹਿਲੇ 1-2 ਸਾਲ, ਕਿਉਂਕਿ ਡੁਪਲੀਕੇਟ ਜਿਹੜੇ ਬੀਜ ਨੇ ਮਿਲਣ ਦੀ ਬੜੀ ਜ਼ਿਆਦੀ ਉਹਨਾਂ ਸਾਲਾਂ ਦੇ ਵਿੱਚ 1-2 ਦੇ ਵਿੱਚ ਜਦੋਂ ਨਵਾਂ ਕੋਈ ਵੀ ਬੀਜ ਆਉਂਦਾ ਹੈ ਤਾਂ ਚਾਂਸ ਬੜੇ ਜ਼ਿਆਦੇ ਹੁੰਦੇ ਆ ਕਿ ਤੁਹਾਨੂੰ ਓਰੀਜਨਲ ਬੀਜ ਮਿਲੇਗਾ ਨਹੀਂ, ਡੁਪਲੀਕੇਟ ਬੀਜ ਜਿਹੜਾ ਉਹ ਮਿਲ ਜਾਊਗਾ। ਪਰ ਮੈਂ ਉੱਥੋਂ ਤੱਕ ਨੀਵੇਂ ਪੱਧਰ ਤੇ ਜਾ ਕੇ ਜਦੋਂ ਬਹੁਤ ਸਾਰੀਆਂ ਚੀਜ਼ਾਂ ਵੇਖਣਾ ਤਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਉਹ ਗੱਲ ਵੀ ਜਦੋਂ ਅਸੀਂ ਕਹਿ ਦਿੰਦੇ ਹਾਂ ਤੇ ਅਸੀਂ ਆਪਣਾ ਆਪ ਜਿਹੜਾ ਕੰਨੀ ਏ ਉਹ ਛੁਡਾ ਲੈਂਦੇ ਹਾਂ। ਮੈਂ ਜਦੋਂ ਇੱਕ ਕਰਜ਼ੇ ਦੇ ਵਿੱਚ ਡੁੱਬੇ ਕਿਸਾਨ ਦੇ ਨਾਲ, ਜਿਹਦੇ ਕੋਲ 2 ਕਿੱਲੇ ਜ਼ਮੀਨ ਆ, ਉਹਦੇ ਉੱਤੇ 10-12 ਲੱਖ ਕਰਜ਼ਾ ਏ, 2 ਧੀਆਂ ਵਿਆਹੁਣੀਆਂ ਨੇ, ਇੱਕ ਪੁੱਤ ਵਿਆਹੁਣਾ ਏ, ਉਸ ਜ਼ਿਮੀਂਦਾਰ ਦੇ ਲਾਗੇ ਬਹਿ ਕੇ ਜਦੋਂ ਮੈਂ ਉਹਦੀ ਸੋਚ ਦੇ ਮੁਤਾਬਕ ਸੋਚਦਾ ਤਾਂ ਫਿਰ ਸਾਨੂੰ ਪਤਾ ਲੱਗਦਾ ਹੈ ਕਿ ਸਾਡੇ ਛੋਟੇ ਜ਼ਿਮੀਂਦਾਰ ਜਿਹੜੇ ਨੇ ਉਹ ਨਵੇਂ ਬੀਜਾਂ ਦੇ ਪਿੱਛੇ ਇੰਨਾ ਜ਼ਿਆਦਾ ਕਿਉਂ ਭੱਜਦੇ ਨੇ, ਆਖਿਰ ਕਾਰਨ ਕੀ ਹੁੰਦਾ ਹੈ। ਵੇਖੋ, ਤੁਸੀਂ ਸਾਰੇ ਜਾਣੇ 20-20 ਕਿੱਲਿਆਂ ਵਾਲੇ ਹੋ, 25 ਵਾਲੇ ਨੇ, ਆਪਾਂ ਸਾਰਿਆਂ ਦਾ ਸਰਕਲ ਬੜਾ ਵਧੀਆ ਚੱਲਦਾ ਹੈ, ਆਪਾਂ ਨੂੰ ਰੱਬ ਨੇ ਰੋਟੀ ਬਹੁਤ ਵਧੀਆ ਦਿੱਤੀ ਏ। ਪਰ ਤੁਸੀਂ ਸੋਚ ਕੇ ਵੇਖੋ, ਇੱਕ ਜਦੋਂ ਕੋਈ ਵੀ ਨਵਾਂ ਬੀਜ ਆਉਂਦਾ ਹੈ, ਕਿਸੇ ਯੂਨੀਵਰਸਿਟੀ ਵੱਲੋਂ ਕਿਹਾ ਜਾਂਦਾ ਹੈ ਕਿ ਇਹ ਤੁਹਾਨੂੰ 30 ਕੁਆਂਟਲ ਝਾੜ ਦਊਗਾ, ਤਾਂ ਇੱਕ ਮਾਤੜ ਜਿਹੜਾ ਜ਼ਿਮੀਂਦਾਰ ਹੈ ਉਹਦੀ ਸੋਚ ਇਹ ਹੁੰਦੀ ਹੈ ਕਿ ਜੇਕਰ ਮੇਰਾ 5-4 ਕੁਆਂਟਲ ਕਿਤੇ ਝਾੜ ਵੱਧ ਗਿਆ ਤਾਂ ਮੈਂ ਉਹਦੇ ਨਾਲ ਹੀ ਆਪਣਾ ਕੋਈ ਗੁਜ਼ਾਰਾ ਚਲਾ ਲਊਂਗਾ, ਕੁਝ ਅੱਗੇ ਚਲਿਆ ਜਾਊਂਗਾ। ਪਰ ਇਹ ਜੋ ਕੁਝ ਤੁਸੀਂ ਵੇਖੀ ਜਾਂਦੇ ਹੋ ਵੀਡੀਓ ਦੇ ਵਿੱਚ, ਇਹ ਵੇਖ ਕੇ ਮੈਨੂੰ ਸ਼ਰਮ ਇਸ ਗੱਲ ਤੋਂ ਆਉਂਦੀ ਹੈ ਕਿ ਉਹ ਬੰਦੇ ਵੀ ਸਾਡੇ ਪੰਜਾਬ ਦੇ ਵਿੱਚ ਹੀ ਰਹਿੰਦੇ ਨੇ, ਉਹਨਾਂ ਦੀ ਇੰਨੀ ਗਿਰੀ ਸੋਚ, ਇੰਨੀ ਨੀਚ ਸੋਚ ਉਹਨਾਂ ਬੰਦਿਆਂ ਦੀ ਜਿਹੜੇ ਡੁਪਲੀਕੇਟ ਬੀਜ ਵੇਚਦੇ ਨੇ। ਉਹ ਸਾਡੀ ਪੰਜਾਬ ਦੀ ਧਰਤੀ ਦਾ ਖਾ ਕੇ, ਇੱਥੋਂ ਦਾ ਪਾਣੀ ਪੀ ਕੇ ਤਾਂ ਇੰਨੀ ਗਿਰੀ ਸੋਚ ਹੋ ਹੀ ਨਹੀਂ ਸਕਦੀ ਕਿਸੇ ਦੀ, ਜਿੰਨੀ ਨੀਚ ਸੋਚ ਉਹ ਰੱਖੀ ਬੈਠੇ ਨੇ। ਇਹ ਜ਼ਿਮੀਂਦਾਰ ਜਿਹਦੀ ਤੁਸੀਂ ਕਣਕ ਵੇਖੀ ਜਾਂਦੇ ਹੋ, ਪਿੰਡ ਲੋਪੋਕੇ ਦੇ ਰਹਿਣ ਵਾਲੇ ਨੇ, ਮੇਰੇ ਲਾਗੋਂ ਲਗਭਗ ਮੇਰੇ ਪਿੰਡ ਤੋਂ 5-4 ਕਿਲੋਮੀਟਰ ਦੀ ਵਿੱਥ ਤੇ ਹੀ ਇਹਨਾਂ ਦਾ ਪਿੰਡ ਹੈ। ਨਾਂ ਸੂਬਾ ਸਿੰਘ ਸਨ of Balwant Singh, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਦੇ ਰਹਿਣ ਵਾਲੇ ਨੇ। ਇਹਨਾਂ ਨੇ ਬੀਜ ਲਿਆ ਸੀ, ਲਿਆ ਕੇ ਬੀਜ ਲਿਆ, ਬਹੁਤ ਮਹਿੰਗਾ ਬੀਜ ਲਿਆ ਇਹਨਾਂ ਨੇ। ਵੈਸੇ ਤਾਂ ਤੁਸੀਂ ਜਾਣਦੇ ਹੋ ਕਿ ਇਸ ਵਾਰ 826 ਜਿਹੜੀ ਵੈਰਾਈਟੀ ਹੈ ਉਹਦਾ ਬੀਜ ਵੈਸੇ ਹੀ ਆਪਾਂ ਨੂੰ ਬੜਾ ਜ਼ਿਆਦਾ ਮਹਿੰਗਾ ਵੇਖਣ ਨੂੰ ਮਿਲਿਆ ਹੈ, ਤਾਂ ਇਹਨਾਂ ਨੂੰ ਵੀ ਬੜਾ ਜ਼ਿਆਦਾ ਮਹਿੰਗਾ ਮਿਲਿਆ। ਬੀਜ ਲਿਆ ਕੇ ਇਹਨਾਂ ਨੇ ਬੀਜ ਲਿਆ, 826 ਕਣਕ ਕਹਿ ਕੇ ਉਸ ਦੁਕਾਨਦਾਰ ਨੇ ਦਿੱਤਾ।
ਲੁਧਿਆਣਿਓਂ ਜਾ ਕੇ ਬੀ ਲਿਆਂਦਾ ਉਸੇ ਹੀ ਬੰਦੇ ਦੇ ਕੋਲੋਂ ਜਿਹੜਾ ਝੋਨੇ ਦਾ ਬੀ ਡੁਪਲੀਕੇਟ ਜਿਹਦਾ ਨਿਕਲ ਆਇਆ ਸੀ। ਆਪਾਂ ਵੀਡੀਓ ਵੀ ਅਪਲੋਡ ਕੀਤੀ ਸੀ ਇੱਧਰ ਆਪਣਾ ਭਿੱਖੀਵਿੰਡ ਵਾਲੇ ਬੰਨੇ, ਬਹੁਤ ਸਾਰੇ ਜ਼ਿਮੀਂਦਾਰਾਂ ਨੇ ਉਹਦੇ ਕੋਲੋਂ ਲਿਆ ਕੇ ਬੀ ਬੀਜਿਆ ਸੀ ਤੇ ਸ਼ਿਕਾਇਤ ਬੜੇ ਜ਼ਿਆਦਾ ਜ਼ਿਮੀਂਦਾਰਾਂ ਨੇ ਕੀਤੀ ਸੀ। ਲੁਧਿਆਣੇ ਯੂਨੀਵਰਸਿਟੀ ਦੇ ਸਾਹਮਣੇ ਕੋਈ ਦੁਕਾਨ ਹੈ, ਗਰਗ ਸੀਡ ਨਾਂ ਇਹ ਜ਼ਿਮੀਂਦਾਰ ਜਿਹੜੇ ਉਹਦਾ ਦੱਸਦੇ ਨੇ। ਤਾਂ ਇਹ ਬੀ ਜਿਹੜਾ 826 ਨਹੀਂ ਨਿਕਲਿਆ, ਬੀ ਕੋਈ ਹੋਰ ਨਿਕਲਿਆ। ਇਹਦੇ ਵਿੱਚ ਬਿਮਾਰੀ ਇੰਨੀ ਕੁ ਜ਼ਿਆਦਾ ਵੱਡੇ ਪੱਧਰ ਤੇ ਵੱਧ ਚੁੱਕੀ ਹੈ, ਤਿੰਨ ਚਾਰ ਫੰਗੀਸਾਈਡ ਵੀ ਕਰ ਦਿੱਤੇ ਨੇ, ਉੱਲੀ ਨਾਸ਼ਕ ਹੋਣ ਤੋਂ ਬਾਅਦ ਦੇ ਵਿੱਚ ਵੀ ਬਿਮਾਰੀਆਂ ਤਾਂ ਇਸ ਵੈਰਾਈਟੀ ਦੇ ਵਿੱਚ ਇੰਨੀਆਂ ਕੁ ਜ਼ਿਆਦੀਆਂ ਨੇ, ਪਤਾ ਨਹੀਂ ਕਿਹੜੀ ਵੈਰਾਈਟੀ ਇਹ 826 ਤੇ ਹੈਗੀ ਨਹੀਂਗੀ, ਕੋਈ ਵੀ ਇਹਦਾ ਗੁਣ 826 ਦੇ ਨਾਲ ਰਲਦਾ ਨਹੀਂਗਾ। ਕੋਈ ਪੱਤੇ ਜਿਹੜੇ ਨੇ ਆਪਾਂ ਮਿਲਾ ਕੇ ਜੇਕਰ ਓਰੀਜਨਲ ਵੈਰਾਈਟੀ ਦੇ ਨਾਲ ਵੇਖਦੇ ਆ, ਸਿੱਟੇ ਵੇਖਦੇ ਆ, ਇਹਦੀ ਲੰਬਾਈ ਜਿਹੜੀ ਏ ਉਹ ਬਹੁਤ ਜ਼ਿਆਦੀ ਏ। 826 ਕਣਕ ਦੀ ਕਦੇ ਵੀ ਇੰਨੀ ਜ਼ਿਆਦੀ ਲੰਬਾਈ ਹੋ ਹੀ ਨਹੀਂ ਸਕਦੀ, ਜੋ ਮਰਜ਼ੀ ਤੁਸੀਂ ਕਰ ਲਓ। ਫਿਰ ਇਹਦੇ ਵਿੱਚ ਜਿੰਨੀਆਂ ਜ਼ਿਆਦੀਆਂ ਬਿਮਾਰੀਆਂ ਨੇ ਇੱਕ ਨਵੀਂ ਵੈਰਾਈਟੀ ਦੇ ਵਿੱਚ, 826 ਵੈਰਾਈਟੀ ਦੇ ਵਿੱਚ, ਕਿਉਂਕਿ ਅਸੀਂ ਵੀ ਲਾਈ ਏ, ਉਹਦੇ ਵਿੱਚ ਕਦੇ ਵੀ ਤੁਹਾਨੂੰ ਇਸ ਪੱਧਰ ਤੇ ਬਿਮਾਰੀ ਜਿਹੜੀ ਵੇਖਣ ਨੂੰ ਨਹੀਂ ਮਿਲ ਸਕਦੀ। ਹੁਣ ਇਹ ਤਾਂ ਰਗੜੇ ਗਏ ਨਾ ਜ਼ਿਮੀਂਦਾਰ, ਹੁਣ ਇਹ ਨਿਰਾਸ਼ ਨੇ, ਬੈਠੇ ਨੇ ਕਿ ਅਸੀਂ ਕਰੀਏ ਕੀ, ਜ਼ਮੀਨ ਥੋੜ੍ਹੀ ਏ, ਰਗੜਾ ਲੱਗ ਗਿਆ, ਇਹਦੇ ਨਾਲੋਂ ਚੰਗਾ ਸੀ ਹੋਰ ਵੈਰਾਈਟੀਆਂ ਬੀਜ ਲੈਂਦੇ, ਉਹ ਤਾਂ ਕੁਝ ਨਾ ਕੁਝ ਆਪਾਂ ਨੂੰ ਝਾੜ ਦੇ ਕੇ ਚਲੀਆਂ ਜਾਂਦੀਆਂ। ਜੇਕਰ ਇਹ ਬਿਮਾਰੀ ਇਹਨੇ ਜਿਸ ਪੱਧਰ ਤੇ ਇਸ ਵੈਰਾਈਟੀ ਨੂੰ, ਜਿਹੜੀ ਵੀ ਕਣਕ ਹੈ, ਇਹਨੂੰ ਖਤਮ ਕਰ ਦਿੱਤਾ ਹੈ, ਤਾਂ ਇਹਦਾ ਝਾੜ ਨਿਕਲਣਾ ਕੀ ਹੈ? ਦੋਸਤੋ, ਇਹ ਬੰਦੇ ਜਿਹੜੇ ਨੇ, ਹੋ ਸਕਦਾ ਹੈ ਤੁਸੀਂ ਸੋਚਦੇ ਹੋਵੋਗੇ ਤੁਹਾਡੇ ਕੋਲ ਜ਼ਮੀਨ ਵੱਧ ਹੈ ਤਾਂ ਤੁਸੀਂ ਇਹ ਗੱਲ ਸੋਚਦੇ ਹੋਵੋਗੇ ਕਿ ਚਲੋ 2-4 ਕਿੱਲੇ ਜੇਕਰ ਕਣਕ ਖਰਾਬ ਹੋ ਗਈ ਹੈ ਤੇ ਕੀ ਫਰਕ ਪੈਂਦਾ ਹੈ। ਤੁਸੀਂ ਸਮਝ ਨਹੀਂ ਸਕਦੇ, ਸ਼ਾਇਦ ਇਹ ਜ਼ਿਮੀਂਦਾਰ ਕਦੇ ਉੱਠ ਹੀ ਨਾ ਸਕੇ। ਹੁਣ 2-4 ਕਿੱਲੇ ਵਾਲਾ ਜਿਹੜਾ ਜ਼ਿਮੀਂਦਾਰ ਹੈ, ਜੇਕਰ ਇੱਕ ਵਾਰ ਉਹਦੀ ਫਸਲ ਖਰਾਬ ਹੋ ਜਾਂਦੀ ਏ ਤਾਂ 10-10 ਸਾਲ ਪੈਰ ਲਾਉਣੇ ਬੜੇ ਔਖੇ ਹੋ ਜਾਂਦੇ ਨੇ। ਇਸ ਕਣਕ ਦਾ ਇੱਕ ਵੀ ਗੁਣ 826 ਦੇ ਨਾਲ ਮੈਚ ਨਹੀਂ ਕਰਦਾ, ਕਣਕ ਖਰਾਬ ਹੋ ਚੁੱਕੀ ਏ। ਪਰ ਉਹਨਾਂ ਲੋਕਾਂ ਦੀ ਸੋਚ ਦੇ ਉੱਤੇ ਸ਼ਾਇਦ ਮੈਂ ਸੋਚਣ ਲਈ ਮਜਬੂਰ ਹਾਂ ਕਿ ਉਹ ਕਿੱਥੋਂ ਕਿਹੜੇ ਲੈਵਲ ਤੱਕ ਜਾ ਚੁੱਕੇ ਨੇ। ਸ਼ਾਇਦ ਉਹ ਜਾਣਨਾ ਹੀ ਨਹੀਂ ਚਾਹੁੰਦੇ, ਸ਼ਾਇਦ ਉਹ ਜਾਣਦੇ ਨਹੀਂ ਕਿ ਜਿਹੜੇ ਵੀ ਇਹੋ ਜਿਹਾ ਕੰਮ ਕਰਦੇ ਨੇ ਜਿੰਨੇ ਵੀ ਨੇ, ਕਿ ਇੱਕ ਨਿੱਕੇ ਜ਼ਿਮੀਂਦਾਰ ਨੂੰ ਖਤਮ ਕਰਨ ਦੇ ਪਿੱਛੇ ਕਿਤੇ ਨਾ ਕਿਤੇ ਤੁਹਾਡਾ ਬਹੁਤ ਵੱਡਾ ਹੱਥ ਹੈ। ਤੁਸੀਂ ਮੰਨੋ ਚਾਹੇ ਨਾ ਮੰਨੋ, ਇੱਕ ਨਿੱਕੇ ਜ਼ਿਮੀਂਦਾਰ ਨੂੰ ਮਾਰਨ ਦੇ ਪਿੱਛੇ ਤੁਹਾਡੇ ਵਰਗਿਆਂ ਦਾ ਸਭ ਤੋਂ ਜ਼ਿਆਦਾ ਹੱਥ ਹੈ। ਤੁਸੀਂ ਉਹਦੇ ਸੁਪਨੇ ਮਾਰ ਦਿੰਦੇ ਹੋ, ਤੁਸੀਂ ਉਹਦੀਆਂ ਚਾਹਤਾਂ ਮਾਰ ਦਿੰਦੇ ਹੋ, ਤੁਸੀਂ ਉਹਦੇ ਆਉਣ ਵਾਲੇ ਭਵਿੱਖ ਦੇ ਵਿੱਚ ਜੋ ਜੋ ਵੀ ਉਹਨੇ ਕਰਨਾ ਹੈ, ਜੋ ਜੋ ਉਹਦੀਆਂ ਪਲੈਨਿੰਗਾਂ ਨੇ, ਸਾਰੀਆਂ ਦੇ ਉੱਤੇ ਪਾਣੀ ਫੇਰ ਦਿੰਦੇ ਹੋ। ਕਾਹਦੇ ਪਿੱਛੇ? ਸਿਰਫ 2-3 ਹਜ਼ਾਰ ਪਿੱਛੇ। ਲੱਖ ਲਾਹਨਤਾਂ ਨੇ ਤੁਹਾਡੇ ਉੱਤੇ, ਲੱਖ ਲੱਖ ਲਾਹਨਤਾਂ ਨੇ ਤੁਹਾਡੇ ਉੱਤੇ।